ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਹੁਤ ਪਿਆਰੇ ਬ੍ਰਾਈਟ ਕਲਰ ਦੇ ਵਿੱਚ ਅਟਰੈਕਟਿਵ ਜਿਹੇ ਸੂਟ ਲੈ ਕੇ ਆਏ ਹਾਂ ਜੀ। ਜਾਰਜੱਟ ਦੇ ਵਿੱਚ ਸੂਟ ਹੋਣਗੇ ਤੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ। ਬਹੁਤ ਪਿਆਰੀ ਕਲੈਕਸ਼ਨ ਹੈ, ਬ੍ਰਾਈਟ ਕਲਰ ਦੇ ਵਿੱਚ ਹੋਣਗੇ ਤੇ ਪ੍ਰਾਈਸ ਹੈਗਾ ਅੱਜ ਦੇ ਸੂਟਾਂ ਦਾ 2800, 2800 ਪ੍ਰਾਈਸ ਦੇ ਨਾਲ ਸਾਰੇ ਸੂਟ ਹੋਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਜੀ, ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਤੁਸੀਂ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਤੇ ਕੋਰੀਅਰ ਚਾਰਜਿਸ ਮੈਂ ਤੁਹਾਨੂੰ ਦੱਸਤਾ ਵੀ ਅਲੱਗ ਤੋਂ ਹੋਣਗੇ, ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰਿੰਗ ਕੀਤੀ ਹੁੰਦੀ ਹੈ। ਜਿਵੇਂ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਸੂਟ ਦਿਖਾਉਂਦੇ ਹਾਂ, ਉਹਦੇ ਤੇ 1 ਨੰਬਰ ਪਾਇਆ ਹੁੰਦਾ, ਦੂਜੇ ਨੰਬਰ ਵਾਲੇ ਤੇ 2 ਨੰਬਰ, ਐਵੇਂ ਨੰਬਰਿੰਗ ਕੀਤੀ ਹੁੰਦੀ ਹੈ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੈ ਜੀ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ, ਬਸ ਬਹੁਤ ਜਲਦੀ ਆਪਾਂ ਸੰਡੇ ਵੀ ਖੋਲਿਆ ਕਰਾਂਗੇ। ਨਰਾਤਿਆਂ ਦੇ ਵਿੱਚ ਆਪਾਂ ਸਟਾਰਟ ਕਰ ਦੇਣਾ ਹਾਫ ਡੇ, ਸੰਡੇ ਵੀ 3 ਕੁ ਵਜੇ ਤੱਕ ਆਪਾਂ ਸੰਡੇ ਓਪਨ ਕਰਿਆ ਕਰਾਂਗੇ। ਤੇ ਬਾਕੀ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪੈਂਦਾ ਰਾਜਪੁਰਾ, ਉੱਥੇ ਸ਼ਾਪ ਹੈ ਜੀ। ਗੁਰਦੁਆਰਾ ਸਿੰਘ ਸਭਾ ਪੁੱਛ ਲੈਣਾ ਤੁਸੀਂ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਆਪਣੀ, ਨਿਮਰਤ ਕ੍ਰੀਏਸ਼ਨ ਦੇ ਨਾਂ ਤੇ ਹੀ ਸ਼ਾਪ ਹੈ। ਤੁਸੀਂ ਆ ਕੇ ਜਦ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਆਪ ਦੇਖ ਕੇ ਤਸੱਲੀ ਕਰਕੇ ਤੁਸੀਂ ਫੈਬਰਿਕ ਕੱਪੜਾ ਲੈਣਾ ਤਾਂ ਆਪ ਵੀ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰਦੇ ਆ, ਜਿਵੇਂ ਮਰਜ਼ੀ ਤੁਸੀਂ ਸਟਿਚ ਕਰਾ ਕੇ, ਬਾਹਰ ਵਾਲੇ ਕਸਟਮਰਾਂ ਨੇ ਸਟਿਚ ਕਰਾ ਕੇ ਮੰਗਾਉਣੇ ਆ, ਤੁਸੀਂ ਸਟਿਚ ਕਰਾ ਕੇ ਵੀ ਸੂਟ ਰੈਡੀ ਕਰਾ ਕੇ ਮੰਗਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰੈੱਡ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ, ਜਿਹੜਾ ਬ੍ਰਾਈਟ ਜਿਹਾ ਸੋਹਣਾ ਜਿਹਾ ਰੈੱਡ ਹੁੰਦਾ, ਜਿਹੜਾ ਬਲੱਡ ਰੈੱਡ ਕਹਿੰਦੇ ਆਪਾਂ, ਉਹ ਵਾਲਾ ਕਲਰ ਹੈ ਜੀ। ਪਿਓਰ ਜਾਰਜੈਟ ਦੇ ਵਿੱਚ ਹੋਊਗਾ, ਬਿਲਕੁਲ ਸੌਫਟ ਦੇ ਵਿੱਚ, ਤੇ ਵਿੱਚ ਉੱਪਰ ਹੋਇਆ ਜੀ ਮਲਟੀ ਕਲਰ ਦੇ ਵਿੱਚ ਸਾਰਾ ਹੈਂਡ ਵਰਕ। ਇਹ ਧਾਗੇ ਦਾ ਗੱਠ ਕਢਾਈ ਦਾ ਕੰਮ ਹੈ, ਬਹੁਤ ਪਿਆਰਾ। ਅੱਜ ਕੱਲ ਇਹ ਵਾਲੇ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ।
ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਬਹੁਤ ਪਿਆਰੀ ਸ਼ੇਪ ਹੈ ਨੈਕ ਦੀ ਤੇ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਘੇਰਾ ਨਹੀਂ ਬਣਿਆ ਹੋਇਆ, ਨੈਕ ਬਣੀ ਹੋਈ ਹੈ ਪੂਰੀ ਹੈਵੀ। ਸਾਰੀ ਸ਼ਰਟ ਦੇ ਵਿੱਚ ਹੈਗੀ ਹੈ ਬੂਟੀ। ਦੇਖੋ, ਬਹੁਤ ਪਿਆਰੀਆਂ ਬੂਟੀਆਂ ਸ਼ਰਟ ਦੇ ਵਿੱਚ। ਪੂਰੇ 2.5 ਮੀਟਰ ਦੀ ਸ਼ਰਟ ਰਹੂਗੀ ਤੇ ਨੈਕ ਤੇ ਦੇਖੋ ਕਿੰਨਾ ਪਿਆਰਾ, ਨੈਕ ਤੇ ਬਹੁਤ ਸੋਹਣਾ ਵਰਕ ਹੈ ਜੀ ਨੈਕ ਤੇ। ਰੈੱਡ ਕਲਰ ਦੇ ਵਿੱਚ ਸੂਟ ਹੈ। ਇਹ ਤਾਂ ਹੈਗੀ ਆਪਣੀ ਸ਼ਰਟ ਤੇ ਨਾਲ ਪਲੇਨ ਬਾਟਮ ਰਹੂਗੀ, ਬਾਟਮ ਪਲੇਨ ਹੀ ਰਹਿਣੀ ਹੈ ਤੇ ਨਾਲ ਜਾਰਜਟ ਦੇ ਵਿੱਚ ਹੀ ਦੁਪੱਟਾ ਜੀ। ਦੁਪੱਟਾ ਜਾਰਜਟ ਦੇ ਵਿੱਚ ਹੈ। ਦੁਪੱਟੇ ਦੇ ਜਿਹੜੇ ਪੱਲੇ ਆ, ਪੱਲਿਆਂ ਤੇ ਵੀ ਦੇਖੋ ਸਾਰਾ ਹੈਂਡ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਪੱਲਿਆਂ ਤੇ। ਵਿੱਚ ਸਾਰੀ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਪੱਲਿਆਂ ਤੇ ਉਵੇਂ ਹੀ ਵਰਕ ਹੈ ਜੀ, ਬਹੁਤ ਸੋਹਣਾ। ਕਲਰ ਵੀ ਬਹੁਤ ਪਿਆਰਾ ਸੂਟ ਦਾ। ਇਹ ਲੁੱਕ ਆਊਗੀ ਸੂਟ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਲੁੱਕ ਆ, ਰੈੱਡ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਨੈਕ ਤੇ ਵਰਕ ਹੈ ਪੂਰਾ ਹੈਵੀ, ਵਿੱਚ ਬੂਟੀ ਹੈ, ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ। ਬਹੁਤ ਸੋਹਣਾ ਜਾਰਜਟ ਦੇ ਵਿੱਚ ਸੂਟ ਹੈ। ਜਾਰਜਟ ਦਾ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੀ ਫਿਟਿੰਗ ਹੈ, ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਜੀ ਜਾਰਜਟ ਦੇ ਸੂਟ ਦੀ। 2800 ਪ੍ਰਾਈਸ ਹੈ, 2800 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਜਿਵੇਂ ਰੈੱਡ ਕਲਰ ਦੇ ਵਿੱਚ ਹੈ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਹੈਗਾ ਨੈਕਸਟ ਕਰੀਮ ਰੰਗ, ਥੋੜਾ ਵਾਈਟ ਜਿਹੀ ਟੋਨ ਤੇ ਜਿਹੜਾ ਕਰੀਮ ਹੁੰਦਾ, ਉਹ ਵਾਲਾ ਕਲਰ ਹੈ ਜੀ, ਬੜਾ ਪਿਆਰਾ। ਤੇ ਵਰਕ ਸੇਮ ਹੈ, ਜਿਹੜਾ ਮੈਂ ਤੁਹਾਨੂੰ ਰੈੱਡ ਦਿਖਾਇਆ ਉਹਦੇ ਨਾਲ ਦਾ ਹੀ ਵਰਕ ਹੈ ਜੀ। ਵਾਈਟ ਕਲਰ ਦੇ ਸੂਟ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿੰਦੇ ਆ ਕਿਉਂਕਿ ਇਹਨਾਂ ਦਾ ਕਿਹੜੇ ਕੋਈ ਫੈਸ਼ਨ ਜਾਣਾ ਕਲਰ ਦਾ। ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਬੜੇ ਪਿਆਰੇ ਸਰਦਾਰੀ ਸੂਟ ਲੱਗਦੇ ਆ ਸਾਰੇ। ਦੇਖੋ, ਹੈਂਡ ਵਰਕ ਦੇ ਵਿੱਚ ਬਣਿਆ, ਨੈਕ ਤੇ ਬਹੁਤ ਪਿਆਰਾ ਹੈਂਡ ਵਰਕ ਹੋਇਆ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਸਾਰਾ ਹੱਥ ਦੇ ਨਾਲ ਬਣਿਆ ਹੋਇਆ ਜੀ। ਇਹ ਜਾਰਜਟ ਦੀ ਸ਼ਰਟ ਹੈ, ਬਾਟਮ ਪਲੇਨ ਹੀ ਰਹੂਗੀ ਤੇ ਨਾਲ ਹੈਗਾ ਦੁਪੱਟਾ ਤੇ ਨਾਲ ਜਾਰਜਟ ਦਾ ਹੀ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ, ਇਹ ਪੱਲਿਆਂ ਤੇ ਵਰਕ ਹੈ। ਜਿਹੜੇ ਫੁੰਦੇ ਲੱਗੇ ਹੋਏ ਆ, ਇਹ ਤੁਹਾਡੀ ਚੋਇਸ ਹੈ, ਜੇ ਰੱਖਣੇ ਆ ਤਾਂ ਵੀ ਰੱਖ ਸਕਦੇ ਹੋ, ਨਹੀਂ ਇੱਕ ਸਿੰਗਲ ਟਾਂਕੇ ਦੇ ਨਾਲ ਹੀ ਲੱਗੇ ਹੁੰਦੇ ਆ, ਤੁਸੀਂ ਰਿਮੂਵ ਕਰ ਸਕਦੇ ਹੋ ਜੀ ਇਹਨਾਂ ਨੂੰ। ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ, ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਆਣੀ ਹੈ। ਬਹੁਤ ਪਿਆਰਾ ਵਰਕ ਐਵੇਂ ਪੱਲਿਆਂ ਤੇ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਦੇ ਸਕਦੇ ਹੋ। 2800 ਪ੍ਰਾਈਸ, 2800 ਪ੍ਰਾਈਸ ਦੇ ਨਾਲ। ਇਹ ਰੈੱਡ ਦਿਖਾਇਆ, ਸੇਮ ਡਿਜ਼ਾਈਨ ਦੇ ਵਿੱਚ ਰੈੱਡ ਦਿਖਾਇਆ ਤੁਹਾਨੂੰ, ਹੁਣ ਇਹ ਕਰੀਮ ਦਿਖਾਇਆ ਤੇ ਨੈਕਸਟ ਹੈਗਾ ਇਹਦੇ ਵਿੱਚ ਬਲੈਕ। ਸੇਮ ਦੇ ਵਿੱਚ ਹੀ ਇੱਕ ਡਿਜ਼ਾਈਨ 'ਚ ਤੁਹਾਨੂੰ ਤਿੰਨ ਤਿੰਨ ਕਲਰ ਦਿਖਾਵਾਂਗੇ ਇੱਕ ਡਿਜ਼ਾਈਨ ਦੇ ਵਿੱਚ। ਪਹਿਲਾਂ ਰੈੱਡ ਦਿਖਾਇਆ, ਫਿਰ ਕਰੀਮ ਦਿਖਾਇਆ, ਹੁਣ ਹੈਗਾ ਸੇਮ ਦੇ ਵਿੱਚ ਬਲੈਕ।
ਬਲੈਕ ਵੀ, ਜਿਹੜੇ ਬਲੈਕ ਤੇ ਕਰੀਮ ਹੈ, ਇਹ ਤਾਂ ਸਦਾ ਬਹਾਰ ਹੈ ਜੀ। ਬਲੈਕ ਤੇ ਵਾਈਟ ਤਾਂ ਇਹ ਤਾਂ ਕਦੇ ਨਹੀਂ ਰਹਿੰਦੇ ਸੂਟ। ਦੇਖੋ, ਨੈਕ ਤੇ ਬਹੁਤ ਪਿਆਰਾ ਹੈਂਡ ਵਰਕ, ਸਾਰਾ ਹੱਥ ਦਾ ਕੰਮ ਹੋਇਆ। ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਬਿਲਕੁਲ ਸੌਫਟ ਜਾਰਜਟ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਨੈਕ ਤੇ ਆ ਜਾਣਾ ਤੇ ਨਾਲ ਬਾਟਮ ਪਲੇਨ ਹੈ ਤੇ ਜਾਰਜਟ ਦੇ ਵਿੱਚ ਹੀ ਦੁਪੱਟਾ ਰਹੂਗਾ। ਬਹੁਤ ਪਿਆਰਾ ਦੁਪੱਟੇ ਦੇ ਪੱਲਿਆਂ ਤੇ ਵਰਕ ਹੈ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਪੱਲਿਆਂ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਵਰਕ ਹੈ। ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀਅਰ ਕਰੋ, ਵੈਸੇ ਪਾਉਣਾ, ਵੈਸੇ ਪਾ ਸਕਦੇ ਆ ਸੂਟ। ਇਹ ਲੁੱਕ ਆ ਜਾਣੀ। ਦੇਖੋ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ, ਤਿੰਨ ਕਲਰ, ਰੈੱਡ, ਕਰੀਮ ਤੇ ਬਲੈਕ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ, ਰੈੱਡ ਕਲਰ ਦੇ ਵਿੱਚ ਹੀ ਹੈ ਜੀ। ਇਹ ਡਿਜ਼ਾਈਨ ਅਲੱਗ ਹੈ, ਅਲੱਗ ਡਿਜ਼ਾਈਨ ਦੇ ਵਿੱਚ ਜਾਰਜਟ, ਬਿਲਕੁਲ ਸੌਫਟ ਜਾਰਜਟ ਦੇ ਵਿੱਚ ਸੂਟ। ਇਹ ਲੁੱਕ ਆ ਜਾਣੀ। ਨੈਕ ਦੇਖੋ ਕਿੰਨਾ ਪਿਆਰਾ, ਇਹਦਾ ਵੀ ਨੈਕ ਬਹੁਤ ਸੋਹਣਾ ਬਣਿਆ। ਸਾਰਾ ਹੱਥ ਦਾ ਕੰਮ ਹੈ, ਹੈਂਡ ਵਰਕ ਦੇ ਵਿੱਚ ਪੀਸ ਰੈਡੀ ਹੋਇਆ ਇਹ ਸਾਰਾ। ਵਿੱਚ ਬੂਟੀ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਆ ਗਈ ਆਪਣੀ ਸ਼ਰਟ, ਬਹੁਤ ਪਿਆਰਾ ਡਿਜ਼ਾਈਨ ਹੈ ਨੈਕ ਦਾ। ਬਾਟਮ ਪਲੇਨ ਰਹੂਗੀ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਜਾਰਜਟ ਦਾ ਹੀ ਦੁਪੱਟਾ, ਉਵੇਂ ਹੀ ਪੱਲਿਆਂ ਤੇ ਵਰਕ ਹੈ ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ। ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਲੁੱਕ ਆਣੀ ਹੈ ਦੇਖੋ ਸੂਟ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2800 ਪ੍ਰਾਈਸ ਹੈ, 2800 ਪ੍ਰਾਈਸ ਦੇ ਨਾਲ ਰੈੱਡ ਕਲਰ ਦੇ ਵਿੱਚ। ਹੁਣ ਇਹ ਸੇਮ ਡਿਜ਼ਾਈਨ ਦੇ ਵਿੱਚ ਵੀ ਹੈਗਾ ਆਪਣੇ ਕੋਲ ਕਰੀਮ ਰੰਗ, ਕਰੀਮ ਕਲਰ ਸੇਮ ਦੇ ਵਿੱਚ ਹੀ, ਸੇਮ ਡਿਜ਼ਾਈਨ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਲੁੱਕ ਬਹੁਤ ਪਿਆਰੀ ਆਣੀ ਹੈ। ਨੈਕ ਹੈਵੀ ਹੈ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ।
ਬਾਟਮ ਪਲੇਨ ਹੈ ਤੇ ਦੁਪੱਟਾ ਦੇਖੋ ਕਿੰਨੇ ਪਿਆਰੇ, ਬਹੁਤ ਸੋਹਣੇ ਸੂਟ ਹੈ। ਇਹ ਸੂਟਾਂ ਦੇ ਵਿੱਚ ਏਜ ਮੈਟਰ ਨਹੀਂ ਕਰਦੀ, ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਪਾ ਸਕਦੇ ਹੋ। ਜਿਨ੍ਹਾਂ ਨੇ ਸਿਰ ਤੇ ਦੁਪੱਟਾ ਲੈਣਾ, ਬਿਲਕੁਲ ਸਿਰ ਤੋਂ ਤਿਲਕਣਾ ਨਹੀਂ ਹੈਗਾ, ਦੁਪੱਟਾ ਸਿਰ ਤੇ ਟਿਕਦਾ ਜੀ, ਜਿਹੜਾ ਜਾਰਜਟ ਦਾ ਦੁਪੱਟਾ ਹੁੰਦਾ। ਪੱਲਿਆਂ ਤੇ ਦੇਖੋ ਕਿੰਨਾ ਪਿਆਰਾ ਮਲਟੀ ਵਰਕ ਹੈ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਹੈ, 2800 ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਹੈਗਾ ਬਲੈਕ, ਬਲੈਕ ਕਲਰ ਹੈ ਸੇਮ ਡਿਜ਼ਾਈਨ ਦੇ ਵਿੱਚ। ਨੈਕ ਤੇ ਦੇਖੋ ਕਿੰਨਾ ਹੈਵੀ ਵਰਕ ਹੈ, ਬਹੁਤ ਸੋਹਣਾ, ਸਾਰਾ ਹੈਂਡ ਵਰਕ ਦੇ ਵਿੱਚ ਹੈ, ਹੱਥ ਦਾ ਕੰਮ ਹੋਇਆ ਸਾਰਾ। ਸਾਰੀ ਸ਼ਰਟ ਦੇ ਵਿੱਚ ਬੂਟੀ, ਬੂਟੀ ਵੀ ਪੂਰੀ ਸੰਘਣੀ ਬੂਟੀ ਪਾਈ ਹੋਈ ਹੈ। ਇਹ ਆ ਗਈ ਸ਼ਰਟ ਬਲੈਕ ਕਲਰ ਦੇ ਵਿੱਚ, ਪਲੇਨ ਬਾਟਮ ਰਹੂਗੀ ਤੇ ਜਾਰਜਟ ਦਾ ਹੀ ਦੁਪੱਟਾ ਰਹਿਣਾ। ਦੇਖੋ ਕਿੰਨਾ ਪਿਆਰਾ, ਦੁਪੱਟੇ ਦੇ ਪੱਲਿਆਂ ਤੇ ਵਰਕ ਹੈ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ, ਸਾਰਾ ਹੈਂਡ ਵਰਕ ਦੇ ਵਿੱਚ। ਪੁੱਠੇ ਪਾਸੇ ਤੋਂ ਦੇਖ ਸਕਦੇ ਹੋ, ਸਾਰਾ ਹੱਥ ਦਾ ਬਣਿਆ, ਵਿੱਚ ਸਾਰੇ ਦੇ ਵਿੱਚ ਬੂਟੀ ਹੈ। ਤੇ ਇਹ ਦੇਖੋ ਪੱਲਿਆਂ ਤੇ ਕਿੰਨਾ ਪਿਆਰਾ ਵਰਕ। ਕੈਰੀ ਕਰਨਾ ਦੁਪੱਟਾ ਬਹੁਤ ਈਜ਼ੀ ਹੈ, ਸਿਰ ਤੇ ਲੈਣਾ ਤਾਂ ਵੀ ਤੁਸੀਂ ਆਰਾਮ ਨਾਲ ਲੈ ਸਕਦੇ ਹੋ, ਕਿਉਂਕਿ ਫਿਸਲਣਾ ਨਹੀਂ ਹੈਗਾ ਸਿਰ ਤੋਂ। ਇਹ ਲੁੱਕ ਆਣੀ ਹੈ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਤੁਹਾਨੂੰ ਦਿਖਾਏ ਹੈ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਰੈੱਡ ਕਲਰ ਦੇ ਵਿੱਚ ਹੀ ਹੈ ਜੀ ਨੈਕਸਟ ਡਿਜ਼ਾਈਨ। ਜਾਰਜਟ ਦੀ ਉਹ ਸ਼ਰਟ ਹੈ। ਬਹੁਤ ਪਿਆਰਾ ਨੈਕ ਤੇ ਵਰਕ ਹੈ, ਸਾਰਾ ਹੈਂਡ ਵਰਕ ਦੇ ਵਿੱਚ ਹੀ ਹੈ ਜੀ। ਨੈਕ ਤੇ ਦੇਖੋ ਕਿੰਨਾ ਪਿਆਰਾ ਸੰਘਣਾ ਵਰਕ ਹੋਇਆ, ਬਹੁਤ ਸੋਹਣਾ ਗੁੰਦਮਾ ਵਰਕ ਹੈ ਹੈਂਡ ਵਰਕ ਦੇ ਵਿੱਚ, ਧਾਗੇ ਦਾ ਕੰਮ ਹੈ ਵਿੱਚ। ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਬੂਟੀ ਪੂਰੀ ਸੰਘਣੀ ਬੂਟੀ ਹੈ। ਇਹ ਆ ਗਈ ਆਪਣੀ ਸ਼ਰਟ ਜਾਰਜਟ ਦੇ ਵਿੱਚ, ਬਹੁਤ ਪਿਆਰੇ ਹੈਂਡ ਵਰਕ ਦੇ ਵਿੱਚ, ਪਲੇਨ ਬਾਟਮ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ। ਉਵੇਂ ਦੁਪੱਟੇ ਦੇ ਪੱਲਿਆਂ ਤੇ ਵਰਕ ਹੈ, ਇਹਦੇ ਦੁਪੱਟੇ ਦੇ ਪੱਲਿਆਂ ਤੇ ਬਹੁਤ ਪਿਆਰਾ ਵਰਕ ਹੈ, ਇਹਦੀ ਡਿਜ਼ਾਈਨਿੰਗ ਅਲੱਗ ਹੈ। ਵਿੱਚ ਜਿਹੜੀ ਬੂਟੀ ਹੈ ਵੀ ਪੂਰੀ ਸੰਘਣੀ ਬੂਟੀ ਹੈ ਤੇ ਪੱਲਿਆਂ ਤੇ ਐਵੇਂ ਸੇਮ ਵਰਕ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਕਲਰ, ਬਹੁਤ ਜ਼ਿਆਦਾ ਸੋਹਣਾ ਹੈ, ਰੈੱਡ ਵੀ ਸੋਹਣਾ ਜਿਹਾ ਰੈੱਡ ਕਲਰ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ।
2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਡਿਜ਼ਾਈਨ ਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਗ੍ਰੀਨ ਕਲਰ ਹੈ ਜੀ ਇਹਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਗ੍ਰੀਨ ਕਲਰ। ਗ੍ਰੀਨ ਵੀ ਜਿਹੜਾ ਹੈਗਾ ਸੋਹਣਾ ਜਿਹਾ ਗ੍ਰੀਨ ਰੰਗ ਹੈ, ਜਿਹੜਾ ਬੋਟਲ ਗ੍ਰੀਨ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਨੈਕ ਤੇ ਵਰਕ ਹੈ। ਨੈਕ ਪੂਰੀ ਹੈਵੀ ਨੈਕ ਹੈ, ਬਹੁਤ ਸੋਹਣਾ ਸੰਘਣਾ ਵਰਕ ਕੀਤਾ ਹੋਇਆ। ਡਿਜ਼ਾਈਨਿੰਗ ਜਦੋਂ ਇਹ ਸਟਿਚ ਹੋਣਾ, ਇਹਦੀ ਨੈਕ ਦੀ ਸ਼ੇਪ ਵੀ ਬਹੁਤ ਪਿਆਰੀ ਆਉਣੀ ਹੈ। ਵਿੱਚ ਸੰਘਣੀ ਬੂਟੀ ਹੈ, ਸਾਰੇ ਦੇ ਵਿੱਚ ਸੰਘਣੀ ਬੂਟੀ। ਇਹ ਆ ਗਈ ਆਪਣੀ ਸ਼ਰਟ, ਬਹੁਤ ਪਿਆਰਾ ਕਲਰ ਹੈ। ਬਾਟਮ ਪਲੇਨ ਰਹੂਗੀ। ਦੁਪੱਟੇ ਦੇ ਪੱਲਿਆਂ ਤੇ ਉਵੇਂ ਹੀ ਸੇਮ ਵਰਕ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ, ਹੱਥ ਦਾ ਕੰਮ ਹੈ ਦੁਪੱਟੇ ਦੇ ਪੱਲਿਆਂ ਤੇ ਵੀ। ਵਿੱਚ ਸਾਰੇ ਦੁਪੱਟੇ ਦੇ ਵਿੱਚ ਸੰਘਣੀ ਬੂਟੀ ਹੈ, ਸਾਰੇ ਦੁਪੱਟੇ ਦੇ ਵਿੱਚ। ਜਾਰਜੱਟ ਦੇ ਵਿੱਚ ਹੀ ਦੁਪੱਟਾ ਹੈ, ਪੱਲਿਆਂ ਤੇ ਬੜਾ ਸੋਹਣਾ ਵਰਕ ਹੈ, ਵਿੱਚ ਸੰਘਣੀ ਬੂਟੀ ਹੈ ਜੀ। ਪੂਰੇ ਮਲਟੀ ਕਲਰ ਦੇ ਵਿੱਚ ਬੂਟੀ ਪਾਈ ਵੀ ਹੈ। ਇਹ ਲੁੱਕ ਆਣੀ ਹੈ। ਗ੍ਰੀਨ ਕਲਰ ਦੀ ਵੀ ਆਪਣੀ ਗ੍ਰੇਸ ਹੈ। ਇਹ ਲੁੱਕ ਆਣੀ ਹੈ ਦੇਖੋ ਸੂਟ ਦੀ, ਬਹੁਤ ਪਿਆਰਾ ਕਲਰ ਹੈ ਗ੍ਰੀਨ ਵੀ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਵਾਈਨ ਕਲਰ, ਸੇਮ ਦੇ ਵਿੱਚ ਵਾਈਨ ਕਲਰ ਹੈ। ਇਹ ਡਿਜ਼ਾਈਨ ਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਰੈੱਡ ਦਿਖਾਇਆ, ਫਿਰ ਗ੍ਰੀਨ ਤੇ ਹੁਣ ਹੈਗਾ ਵਾਈਨ ਕਲਰ। ਬਿਲਕੁਲ ਸੌਫਟ ਜਾਰਜੱਟ ਦੇ ਵਿੱਚ ਸੂਟ ਹੈ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ ਹੈ, ਸੰਘਣਾ ਵਰਕ ਹੈਂਡ ਵਰਕ ਦੇ ਵਿੱਚ ਸਾਰਾ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ। ਬਹੁਤ ਪਿਆਰਾ ਡਿਜ਼ਾਈਨ ਹੈ, ਵਿੱਚ ਬੂਟੀ। ਪਲੇਨ ਬਾਟਮ ਤੇ ਨਾਲ ਹੈਗਾ ਪਿਆਰਾ ਦੁਪੱਟਾ। ਦੁਪੱਟੇ ਤੇ ਇਹ ਸਾਰਾ ਹੈਂਡ ਵਰਕ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ, ਪੱਲਿਆਂ ਤੇ ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ। ਇਹ ਵੀ ਕਲਰ ਬੜਾ ਪਿਆਰਾ ਹੈ, ਵਾਈਨ ਕਲਰ ਤਾਂ ਹਮੇਸ਼ਾ ਟ੍ਰੈਂਡ ਦੇ ਵਿੱਚ ਰਹਿੰਦਾ। ਸਾਰਾ ਬ੍ਰਾਈਟ ਚਾਰਟ ਤੁਹਾਨੂੰ ਦਿਖਾਇਆ। ਕਈ ਵਾਰੀ ਦੋ ਦੋ ਸੂਟ ਵੀ ਲੈਣੇ ਹੁੰਦੇ ਆ, ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਤੁਸੀਂ ਲੈ ਸਕਦੇ ਹੋ, ਕਿਉਂਕਿ ਤਿੰਨ ਤਰ੍ਹਾਂ ਦਾ ਆਪਾਂ ਡਿਜ਼ਾਈਨ ਦਿਖਾਇਆ ਇਹਨਾਂ ਦੇ ਵਿੱਚ, ਸੂਟਾਂ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਕਿਉਂਕਿ ਤੇ ਇਹ ਡਿਜ਼ਾਈਨ ਦੇ ਵਿੱਚ ਵੀ ਤਿੰਨ ਕਲਰ, ਤਿੰਨੋਂ ਡਿਜ਼ਾਈਨ 'ਚ ਆਪਾਂ ਤਿੰਨ ਤਿੰਨ ਕਲਰ ਤੁਹਾਨੂੰ ਦਿਖਾਏ ਆ। ਹੈਂਡ ਵਰਕ ਦੇ ਵਿੱਚ ਸੂਟ ਹੈ। 2800 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, 2800 ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.